ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 2024 ਗੁਜ਼ਰ ਗਿਆ ਤੇ 2025 ਚੜ੍ਹ ਗਿਆ। 2025 ਕਿਹੋ ਜਿਹਾ ਹੋਣਾ, ਇਹਦੇ ਬਾਰੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਆਪਾਂ 2024 ਦੀਆਂ ਕੁਝ ਖੱਟੀਆਂ ਮਿੱਠੀਆਂ ਸਾਂਝੀਆਂ ਕਰਦੇ ਹਾਂ। 2024 ਦੇ ਵਿੱਚ ਬਹੁਤ ਕੁਝ ਵਾਪਰਿਆ CANADA ਵਿੱਚ। ਕਾਨੂੰਨਾਂ ਵਿੱਚ ਚੇਂਜ ਆਈ, ਇਮੀਗ੍ਰੈਂਟਾਂ ਵਾਸਤੇ ਮੁਸ਼ਕਲ ਹੋਇਆ, ਸਟੂਡੈਂਟ ਵਾਸਤੇ ਬਹੁਤ ਔਖਾ ਹੋਇਆ ਤੇ ਬੜਾ ਦੁੱਖ ਹੁੰਦਾ ਜਦੋਂ ਰੋਜ਼ ਮਾਰਕ ਮਿਲਰ ਸਾਹਿਬ ਨਵੇਂ-ਨਵੇਂ ਕਾਨੂੰਨ ਔਖੇ ਤੋਂ ਔਖਾ, ਔਖੇ ਤੋਂ ਔਖਾ, ਔਖੇ ਤੋਂ ਔਖਾ ਕਰ ਰਹੇ ਆ। ਤੁਹਾਨੂੰ ਸਭ ਨੂੰ ਪਤਾ ਹੋਣਾ ਵੀ ਜਿਨ੍ਹਾਂ ਦੇ ਵਰਕ ਪਰਮਿਟ ਮੁੱਕਣੇ ਆ ਜਾਂ ਸਟੱਡੀ ਪਰਮਿਟ ਮੁੱਕਣੇ ਆ, ਤੇ ਜਿਹੜੇ ਤਾਂ ਆਪਣੇ ਆਪ ਚੱਲ ਜਾਣਗੇ, ਉਹਨਾਂ ਨੂੰ ਜੇ ਉਹ ਵਾਪਸ ਦੁਬਾਰਾ CANADA ਆਉਣੇ ਚਾਹੁੰਦੇ ਆ ਤਾਂ 3500 ਤੋਂ ਲੈ ਕੇ 4000 ਡਾਲਰ ਤੱਕ ਪੈਨਲਟੀ ਪੇ ਕਰਨੀ ਪਊਗੀ। ਤੇ ਜਿਹੜੇ ਡਿਪੋਰਟ ਕੀਤੇ ਜਾਣਗੇ, ਉਹਨਾਂ ਦੀ ਪੈਨਲਟੀ ਬਹੁਤ ਵੱਡੀ ਆ। ਪਰ ਜਿੱਦਾਂ ਟਰੰਪ ਸਾਹਿਬ ਕਹਿੰਦੇ ਆ ਵੀ CANADA ਨੂੰ 51ਵੀਂ ਸਟੇਟ ਬਣਾ ਲੈਣਾ US ਦੀ, ਤੇ ਫਿਰ ਤਾਂ ਸ਼ਾਇਦ ਇਹ ਪੈਨਲਟੀਆਂ ਜਿਹੜੀਆਂ ਖਤਮ ਹੀ ਹੋ ਜਾਣੀਆਂ, ਕਿਉਂਕਿ ਇਹ ਤਾਂ CANADA ਨੇ ਲਾਈਆਂ ਨਾ। ਤੇ ਬਾਕੀ ਭਾਈ ਹੁਣ ਉਹ ਤੁਹਾਡੇ ਤੇ ਆ, ਤੁਸੀਂ ਇਹਦੇ ਵਿੱਚੋਂ ਕਿਹੜੀ ਆਪਸ਼ਨ ਚੂਜ਼ ਕਰਨੀ ਆ। ਬਹੁਤ ਸਾਰੇ ਅਮਰੀਕਾ ਨੂੰ ਉਡਾਰੀ ਲਾ ਰਹੇ ਆ, ਉਹ ਵੀ ਕੋਈ ਹੱਲ ਨਹੀਂ ਹੈ। ਉਹ ਤਾਂ ਜਾਣੀ ਉਹ ਗੱਲ ਹੋ ਗਈ ਵੀ ਇੱਕ ਸ਼ਿਕਾਰੀ ਦੇ ਜਾਲ ਵਿੱਚੋਂ ਨਿਕਲ ਕੇ ਦੂਜੇ ਸ਼ਿਕਾਰੀ ਦੇ ਜਾਲ ਵਿੱਚ ਫਸਣਾ, ਤੇ ਜਿਹੜਾ ਪਰਿੰਦਾ ਉਹਦੇ ਲਈ ਤਾਂ ਔਖਾ ਹੀ ਔਖਾ ਆ, ਦੋਨੇ ਪਾਸੇ ਜਾਲ ਦੋਨੇ ਪਾਸੇ ਵੱਡੇ ਆ। ਚਲੋ ਖੈਰ, ਇਹਦੇ ਨਾਲ ਨਾਲ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਵਾਪਰਨ ਦੇ ਬਾਵਜੂਦ ਵੀ ਬਹੁਤ ਸਾਰੇ ਸੂਝਵਾਨ ਬੱਚੇ ਮੈਂ ਬਰਫਾਂ ਤੇ ਪਏ ਗੱਦੇ ਲੈ ਕੇ ਦੇਖੇ ਆ। ਬਹੁਤ ਸਾਰੇ ਸੂਝਵਾਨ ਡੋਲੂ ਲੈ ਕੇ ਟਿਮ ਹੋਰਟਨਾਂ ਤੇ ਕੌਫੀ ਲੈਣ ਗਏ ਵੀਡੀਓ ਵੇਖੀਆਂ। ਪਤਾ ਨਹੀਂ ਕਦੋਂ ਕਦੋਂ ਸੁਧਰਨਾ, ਕਦੋਂ ਸੰਭਲਣਾ। ਸੜਕਾਂ ਦੇ ਉੱਤੇ ਉਹੀ ਉਹੀ ਹਾਲਾਤ, ਕਿਉਂਕਿ ਇਹਨਾਂ ਕਰਕੇ ਹੀ ਇਹਨਾਂ ਬੱਚਿਆਂ ਨੂੰ ਬੇਨਤੀ ਆ ਵੀ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਲੋਕ ਤੁਹਾਡੇ ਖਿਲਾਫ ਹੋਏ ਆ, ਅਦਰਵਾਈਜ਼ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਹਰ ਕਿਸੇ ਨੇ ਇੱਥੇ ਆਪਣਾ ਖਾਣਾ, ਆਪਣਾ ਕਮਾਉਣਾ, ਹਰ ਕੋਈ ਆਇਆ, ਅਸੀਂ ਵੀ ਇੱਦਾਂ ਹੀ ਆਏ ਆ, ਤੁਸੀਂ ਵੀ ਇੱਦਾਂ ਹੀ ਆਏ ਆ, ਹੋਰ ਵੀ ਆਉਣੇ ਆ। ਪਰ ਇਹ ਜਿਹੜੀਆਂ ਨਸਲਾਂ ਪਿਛਲੇ ਸਮੇਂ 'ਚ ਆਈਆਂ ਨਾ, ਇਹਨਾਂ ਨੇ ਸਾਰਿਆਂ ਦੇ ਰਾਹ ਬੰਦ ਕੀਤੇ ਆ।
ਹੁਣ ਜਿਹੜੇ ਬੱਚੇ ਵਿਚਾਰੇ ਮਾੜੇ ਘਰਾਂ ਚੋਂ ਆ, ਉਹ ਪੈਸੇ ਚੱਕ ਕੇ ਆਏ ਆ, ਸਭ ਨੂੰ ਪਤਾ। ਉਹ ਕੰਮ ਕਾਰ ਕਰ ਰਹੇ ਸੀ, ਸਭ ਕੁਝ ਚੱਲ ਰਿਹਾ ਸੀ, ਪੁਆਇੰਟ ਬਣ ਰਹੇ ਸੀ, ਪੱਕੇ ਹੋ ਰਹੇ ਸੀਗੇ, ਉਹ ਬਹੁਤ ਵਧੀਆ ਗੱਲ ਸੀਗੀ। ਪਰ ਇਹ ਕੁਛ ਬੱਚਿਆਂ ਨੇ ਸਾਰਿਆਂ ਦਾ ਕੰਮ ਖਰਾਬ ਕਰਤਾ। ਹੁਣ ਦੁੱਖ ਵਾਲੀ ਗੱਲ ਇਹ ਆ, ਇਹ ਜਿਹੜੇ ਗੰਦੇ ਬੱਚੇ ਆ, ਇਹਨਾਂ ਨੇ ਫੇਰ ਇੱਥੇ ਹੀ ਰਹਿ ਜਾਣਾ, ਕਿਉਂਕਿ ਪਿੱਛੋਂ ਤਕੜੇ ਆ ਤੇ ਪ੍ਰੋਬਲਮ ਆਣੀ ਆ ਉਹ ਜਿਹੜੇ ਵਿਚਾਰੇ ਮਾਤੜ 90% ਜਿਹੜਾ ਹਜੂਮ ਆ ਮਾਤੜ ਬੱਚਿਆਂ ਦਾ, ਜਿਹੜੇ ਪੜ੍ਹ ਕੇ ਜਿਨ੍ਹਾਂ ਨੇ ਇੱਥੇ PR ਲੈਣੀ ਸੀ, ਇੱਥੇ ਪੱਕੇ ਹੋਣਾ ਤਾਂ ਆਪਣਾ ਫਿਊਚਰ ਇੱਥੇ ਉਹਨਾਂ ਨੇ ਸ਼ੁਰੂ ਕਰਨਾ ਸੀਗਾ। ਪ੍ਰੋਬਲਮ ਉਹਨਾਂ ਨੂੰ ਆਣੀ ਆ, ਇਹਨਾਂ ਨੂੰ ਨਹੀਂ ਆਣੀ ਜਿਨ੍ਹਾਂ ਨੇ ਹੜਦੁੰਗ ਮਚਾਏ ਆ। ਇਹ ਇੱਥੇ ਹੀ ਰਹਿਣੇ ਆ, ਦੇਖ ਲਿਓ ਤੁਸੀਂ, ਲਿਖ ਦਿੰਦਾ ਮੈਂ। ਚਲੋ ਇਹਦੇ ਨਾਲ ਨਾਲ ਭਾਈ 2024 'ਚ ਬਹੁਤਿਆਂ ਦੇ ਵਿਆਹ ਹੋਏ ਆ, ਬਹੁਤਿਆਂ ਦੇ ਬੱਚੇ ਹੋਏ ਆ, ਬਹੁਤੇ ਪੱਕੇ ਹੋਏ ਆ। ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਜੇ ਹੁਣ ਆਪਾਂ ਗੱਲ ਕਰੀਏ ਇੰਡੀਆ ਦੀ, ਚਲੋ ਉੱਥੇ ਤਾਂ ਬਹੁਤ ਕੁਝ ਵਾਪਰਿਆ, ਪਰ ਕੁਛ ਕੁ ਸਮਾਂ ਸੋਸ਼ਲ ਮੀਡੀਆ ਤੇ ਬਾਦਲ ਸਾਹਿਬ ਛਾਏ ਰਹੇ। ਹਰਿਮੰਦਰ ਸਾਹਿਬ ਦੇ ਵਿੱਚ ਜੋ ਘਟਨਾਵਾਂ ਹੋਈਆਂ, ਉਹਨਾਂ ਨੇ ਆਪਣੇ ਜੋ ਜ਼ੁਲਮ ਕਬੂਲੇ ਆ, ਉਹ ਜੱਗ ਜ਼ਾਹਰ ਆ, ਸਭ ਦੇ ਸਾਹਮਣੇ ਆ। ਫਿਰ ਅੱਗੇ ਜੋ ਜੋ ਵਾਪਰਦਾ ਗਿਆ, ਉਹ ਨੇਜਾ ਫੜ ਕੇ ਬੈਠੇ ਆ, ਬੀਬੀ ਪੈਰੀਂ ਹੱਥ ਲਾਉਣ ਲੱਗ ਪਈ, ਦੋ ਦੋ ਲੱਤ ਪਿੱਛੇ ਨੂੰ ਖਿੱਚਦੇ, ਉਹੋ ਜਿਹੀ ਤੇ ਪਲਾਸਟਰ ਲੱਗਾ ਜਿਹੜੀ ਟੁੱਟੀ ਆ। ਤੇ ਉਸ ਤੋਂ ਬਾਅਦ ਚੌੜਾ ਸਾਹਿਬ ਗੋਲੀ ਚਲਾ ਦਿੰਦੇ ਆ ਤੇ ਉਸੇ ਲੱਤ ਤੇ ਉਹ ਨੱਚਦੇ ਨੱਚਦੇ। ਮੈਨੂੰ ਬਸ ਮੈਂ ਹੱਸਣਾ ਚਾਹੁੰਦਾ ਨਾ, ਸੋ ਮੈਨੂੰ ਨਾ ਸੀਨ ਜਿਹਾ ਚੇਤੇ ਆ ਗਿਆ ਬਾਦਲ ਸਾਹਿਬ ਜਦੋਂ ਨੱਚਦੇ ਆ ਨਾ। ਤੇ ਚਲੋ ਖੈਰ ਸੌਰੀ, ਉਹ ਜੋ ਵੀ ਹੋਇਆ ਉਸ ਸਥਾਨ ਤੇ ਗੋਲੀ ਚਲਾਉਣ ਦੀ ਜਿਹੜੀ ਘਟਨਾ ਸੀ ਉਹ ਗਲਤ ਸੀਗੀ। ਇਹਦਾ ਮਤਲਬ ਇਹ ਨਹੀਂ ਵੀ ਸੁਖਬੀਰ ਬਾਦਲ ਸਹੀ ਸੀਗਾ, ਪਰ ਉਹ ਘਟਨਾ ਗਲਤ ਸੀ, ਉੱਥੇ ਉਹ ਨਹੀਂ ਹੋਣਾ ਚਾਹੀਦਾ ਸੀਗਾ। ਉਹ ਤੁਸੀਂ ਸਾਰਿਆਂ ਨੇ ਉਹ ਘਟਨਾ ਦੇਖੀ ਹੈ ਨਾ। ਤੇ ਸੁਖਬੀਰ ਸਾਹਿਬ ਬਾਦਲ ਸਾਹਿਬ ਚੰਗਾ ਚਿਰ ਸੁਰਖੀਆਂ ਬਟੋਰੀ ਗਏ। ਇਹ ਭਰਾਵੋ, ਇਹ ਜਿਹੜੇ ਲੀਡਰ ਲੋਕ ਹੁੰਦੇ ਆ ਕਿਸੇ ਦੇ ਨਹੀਂ ਹੁੰਦੇ, ਤੇ ਜਿਹੜੇ ਲੋਕ ਆ ਉਹ ਵੀ ਸਕੇ ਕਿਸੇ ਦੇ ਨਹੀਂ। ਬਾਦਲ ਸਾਹਿਬ ਨੇ ਆਟਾ ਦਾਲ ਦੀ ਸਕੀਮ ਚਲਾਈ, ਸਾਰਿਆਂ ਨੇ ਲਿਆ। ਹੈ ਕੋਈ ਕਾਂਗਰਸੀ ਜਾਂ ਪਾਰਟੀ ਦਾ ਬੰਦਾ ਜਿਹੜਾ ਕਹੇ ਵੀ ਭਾਈ ਅਸੀਂ ਨਹੀਂ ਲਿਆ ਦਾਲ ਆਟਾ ਇਹਦਾ? ਕੈਪਟਨ ਸਾਹਿਬ ਨੇ ਜਨਾਨੀਆਂ ਫ੍ਰੀ ਸਵਾਰੀ ਉਹ ਬੱਸਾਂ ਦੇ ਵਿੱਚ ਸ਼ੁਰੂ ਕੀਤਾ ਸੀਗਾ ਕੰਮ, ਸਾਰੀਆਂ ਜਨਾਨੀਆਂ ਉਸ ਚੀਜ਼ ਦਾ ਲਾਭ ਲੈ ਰਹੀਆਂ। ਹੈ ਕੋਈ ਅਕਾਲੀਆਂ ਦੀ ਜਨਾਨੀ ਜਾਂ ਵੀ ਆਮ ਪਾਰਟੀ ਵਾਲਿਆਂ ਦੀ ਜਿਹੜੇ ਕਹਿਣ ਵੀ ਅਸੀਂ ਨਹੀਂ ਭਾਈ ਫ੍ਰੀ ਸਫ਼ਰ ਕੀਤਾ ਸੀਗਾ? ਤੇ ਹੁਣ ਭਗਵੰਤ ਮਾਨ ਸਾਹਿਬ ਬਿਜਲੀ ਫ੍ਰੀ ਦੇ ਰਹੇ ਆ, 200 ਯੂਨਿਟ ਕਿੰਨੀ, 300 ਯੂਨਿਟ ਜੋ ਵੀ ਆ। ਹੈ ਕੋਈ ਅਕਾਲੀ ਜਾਂ ਕਾਂਗਰਸੀ ਜਿਹੜਾ ਕਹਿ ਸਕੇ ਵੀ ਅਸੀਂ ਤਾਂ ਨਹੀਂ ਬਿਜਲੀ ਫ੍ਰੀ ਲੈਂਦੇ, ਅਸੀਂ ਤਾਂ ਬਿੱਲ ਦਿੰਦੇ ਹਾਂ?
ਜਿੱਥੇ ਸੂਤ ਲੱਗਦਾ ਉਹ ਸਾਰੇ ਲਾਈ ਜਾਂਦੇ ਆ। ਇੱਦੇ ਲੀਡਰ ਆ, ਇਹਨਾਂ ਲਈ ਲੜਨਾ ਨਹੀਂ ਚਾਹੀਦਾ। ਇਹ ਸਾਰੇ ਉੱਪਰੋਂ ਇੱਕੋ ਆ ਤੇ ਇਹਨਾਂ ਨੂੰ ਨਿਊਟਰਲ ਹੋ ਕੇ ਲਾਓ ਤੇ ਨਾ ਹੀ ਕੋਈ ਪੱਕੇ ਕਿਸੇ ਨਾਲ ਬੱਝਣਾ ਚਾਹੀਦਾ। ਜਿਹੜਾ ਚੰਗਾ ਉਹਨੂੰ ਚੰਗਾ ਕਹੋ, ਜਿਹੜਾ ਗਲਤ ਨੂੰ ਗਲਤ ਕਹੋ। ਇਹੀ ਕੁਛ ਹੋਣਾ ਚਾਹੀਦਾ। ਅਸੀਂ ਬੰਦੇ ਨਾਲ ਜੁੜ ਜਾਂਦੇ ਹਾਂ, ਵਿਚਾਰਾਂ ਨਾਲ ਜੁੜਨਾ ਚਾਹੀਦਾ। ਚਲੋ ਖੈਰ, ਦਸੰਬਰ ਦਾ ਜਿਹੜਾ ਆਖਰੀ ਮਹੀਨਾ ਹੁੰਦਾ, ਉਹ ਆਪਾਂ ਨੂੰ ਸਭ ਨੂੰ ਪਤਾ ਵੀ ਸਿੱਖ ਇਤਿਹਾਸ ਵਿੱਚ ਬਹੁਤ ਦੁਖਦਾਈ ਮਹੀਨਾ ਹੁੰਦਾ, ਨਾ ਭੁੱਲਣ ਵਾਲਾ ਮਹੀਨਾ। ਗੁਰੂ ਸਾਹਿਬ ਨੇ ਆਪਣੀ ਕੌਮ ਦੀ ਖਾਤਰ, ਆਪਣੇ ਦੇਸ਼ ਲਈ, ਆਪਣੇ ਧਰਮ ਲਈ ਕੀ ਕੁਛ ਆਪਣੇ ਤੇ ਹੰਢਾਇਆ, ਉਹ ਆਪਾਂ ਨੂੰ ਸਭ ਨੂੰ ਪਤਾ। ਔਰ ਉਹ ਦੁੱਖ ਸਿਰਫ ਇਹ ਨਹੀਂ ਵੀ ਪੋਹ ਦੇ ਮਹੀਨੇ ਵਿੱਚ ਹੀ ਆਪਾਂ ਮਨਾਉਣਾ, ਉਹ ਦੁੱਖ ਆਪਾਂ ਨੂੰ ਸਦਾ ਹੀ ਚਾਹੀਦਾ। ਉਹ ਜਿਹੜੇ ਘਟਨਾਕ੍ਰਮ ਆਪਾਂ ਨੂੰ ਸਦਾ ਯਾਦ ਰੱਖਣਾ ਚਾਹੀਦਾ। ਸਿਰਫ ਇਹ ਨਹੀਂ ਵੀ ਉਹ 2 ਹਫ਼ਤੇ ਆਪਾਂ ਪੋਸਟਾਂ ਪਾਤੀਆਂ ਵੀ ਆਹ ਬੜਾ ਮਾੜਾ ਹੋਇਆ ਜੇ ਉਹ ਬੈਰਾਗ ਵਿੱਚ ਆ ਗਏ। ਨਹੀਂ ਨਹੀਂ, ਆਪਾਂ ਨੂੰ ਸਦਾ ਹੀ ਬੈਰਾਗ ਚਾਹੀਦਾ ਉਸ ਚੀਜ਼ ਦਾ। ਉਹ ਚੀਜ਼ ਆਪਣੇ ਸਦਾ ਦਿਮਾਗ ਵਿੱਚ, ਆਪਣੇ ਸੋਚ ਵਿੱਚ ਸਦਾ ਚਾਹੀਦੀ ਹੈ ਵੀ ਗੁਰੂ ਸਾਹਿਬ ਨੇ ਸਾਡੇ ਲਈ ਕੀ ਕੁਛ ਕੀਤਾ। ਔਰ ਆਪਾਂ ਨੂੰ ਆਪਣੇ ਆਪ ਵੱਲ ਵੀ ਦੇਖਣਾ ਚਾਹੀਦਾ ਤੇ ਔਰ ਅਸੀਂ ਕੀ ਕਰ ਰਹੇ ਹਾਂ, ਇਹ ਵੀ ਸੋਚਣਾ ਚਾਹੀਦਾ। ਕੁਛ ਕੁ ਕੌਥੀ ਜਥੇਦਾਰਾਂ ਦੀਆਂ ਵੀਡੀਓ ਆਈਆਂ, ਕ੍ਰਿਸਮਸ ਨਹੀਂ ਮਨਾਉਣੀ ਚਾਹੀਦੀ, ਕ੍ਰਿਸਮਸ ਆਪਣਾ ਤਿਉਹਾਰ ਨਹੀਂ, ਜੇ ਆ ਵੋ ਆ। ਅਖੇ ਤਾਂ ਆਪਣੇ ਛੋਟੇ ਬੱਚਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਸਾਹਿਬ ਤੇ ਆਹ ਕੁਛ ਵਾਪਰਿਆ, ਅਸੀਂ ਮੰਨਦੇ ਉਸ ਚੀਜ਼ ਦਾ ਦੁੱਖ ਆ। ਪਰ ਅਸੀਂ ਹੁਣ ਇਹਨਾਂ ਮੁਲਕਾਂ ਦਾ ਖਾਂਦੇ ਹਾਂ। ਕਿੰਨਾ ਕਿੰਨਾ ਚਿਰ ਹੋ ਗਿਆ ਕ੍ਰਿਸਚਨ ਮੁਲਕਾਂ ਦੇ ਵਿੱਚ ਰਹਿੰਦੇ ਨੂੰ ਆਪਾਂ ਨੂੰ। ਹੁਣ ਸਾਨੂੰ ਕ੍ਰਿਸਮਸ ਵੀ ਆਪਣੀ ਲੱਗਣ ਲੱਗ ਪਈ, ਇਹ ਵੀ ਆਪਣਾ ਭਾਈਚਾਰਾ ਲੱਗਣ ਲੱਗ ਪਿਆ। ਦੂਜੀ ਗੱਲ, ਹੈਪੀ ਕ੍ਰਿਸਮਸ ਕਹਿਣ ਦੇ ਨਾਲ ਕੀ ਹੋ ਜਾਣਾ ਜਾਂ ਕ੍ਰਿਸਮਸ ਮਨਾਉਣ ਦੇ ਨਾਲ ਕੀ ਹੋ ਜਾਣਾ? ਹੁਣ ਸਾਡੇ ਨਿਆਣੇ ਆ, ਉਹ ਟਰੀ ਸਜਾਉਂਦੇ ਆ, ਲਾਈਟਾਂ ਲਾਉਂਦੇ ਆ, ਉਹ ਤਾਂ ਇਸ ਕਲਚਰ ਦੇ ਵਿੱਚ ਪਲੇ ਆ, ਵੱਡੇ ਹੋਏ ਆ, ਜੰਮੇ ਇੱਥੇ ਹੀ ਆ, ਤੇ ਉਹਨਾਂ ਨੂੰ ਤਾਂ ਕ੍ਰਿਸਮਸ ਆਪਣੀ ਲੱਗਦੀ ਆ। ਇਹ ਚੀਜ਼ਾਂ ਸਮੇਂ ਨਾਲ ਬਦਲਣੀਆਂ ਆ। ਦੂਜੀ ਗੱਲ, ਕੋਈ ਵੀ ਕੱਟੜਪੰਥੀ, ਕੋਈ ਵੀ ਜਥੇਦਾਰ ਯੂਰਪ ਰਹਿੰਦਾ ਜਾਂ ਇੱਥੇ ਰਹਿੰਦਾ ਜਾਂ ਇੰਡੀਆ ਰਹਿੰਦਾ, ਜਦੋਂ ਕ੍ਰਿਸਮਸ ਦੀ ਛੁੱਟੀ ਹੁੰਦੀ ਆ, ਕੋਈ ਦੇਖਿਆ ਹਿੱਕ ਠੋਕ ਕੇ ਕਹਿੰਦਾ ਭਾਈ ਮੈਨੂੰ ਕ੍ਰਿਸਮਸ ਦੀ ਛੁੱਟੀ ਤੇ ਪੇ ਨਾ ਕਰਿਓ ਜਾਂ ਮੈਨੂੰ ਬੋਨਸ ਨਾ ਦਿਓ, ਮੈਂ ਨਹੀਂ ਮੰਨਦਾ ਕ੍ਰਿਸਮਸ ਨੂੰ? ਉਦੋਂ ਸਾਡਾ ਧਰਮ ਯਾਰ ਪਤਾ ਨਹੀਂ ਕਿੱਥੇ ਵੜ ਜਾਂਦਾ। ਇਹ ਚੀਜ਼ਾਂ ਸੋਚਣ ਵਾਲੀਆਂ ਆ। ਬੈਨੀਫਿਟ ਅਸੀਂ ਲੈ ਲਈਏ, ਪਰ ਹੈਪੀ ਕ੍ਰਿਸਮਸ ਨਾ, ਮੈਰੀ ਕ੍ਰਿਸਮਸ ਨਾ ਕਹੀਏ, ਇਹ ਗੱਲਾਂ ਗਲਤ ਵਾ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਜੋ ਗੁਰੂ ਸਾਹਿਬ ਨਾਲ ਵਾਪਰਿਆ ਉਸ ਚੀਜ਼ ਦਾ ਵੀ ਦੁੱਖ ਪੂਰਾ ਆ ਤੇ ਇਸ ਚੀਜ਼ ਦੀ ਖੁਸ਼ੀ ਵੀ ਆ।
ਹੁਣ ਦਸੰਬਰ ਦੇ ਵਿੱਚ ਉਹ ਸਾਰਾ ਜਿਹੜਾ ਚਮਕੌਰ ਦਾ, ਸਰਸਾ ਦਾ, ਅਨੰਦਪੁਰ ਦਾ ਘਟਨਾਕ੍ਰਮ ਉਹ ਆ, ਤੇ ਜਨਵਰੀ 'ਚ ਨਾਲੇ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਸ਼ੁਰੂ ਹੋ ਜਾਂਦੇ ਆ, ਜਨਮ ਦਿਹਾੜੇ ਸ਼ੁਰੂ ਹੋ ਜਾਂਦੇ ਆ। ਤੇ ਉਹ ਥੋੜ੍ਹੇ ਦਿਨਾਂ ਦੇ ਹੇਰ ਫੇਰ ਆ, ਅੱਜ ਕੱਲ੍ਹ ਚੱਲ ਰਹੇ ਆ। ਕੋਈ ਕਦੇ ਮਨਾਉਂਦਾ, ਕਈ ਵਾਰੀ ਉਸੇ ਸਾਲ ਦੇ ਵਿੱਚ ਜਨਮ ਦਿਨ ਵੀ ਉਹ ਲਾਗੇ ਛਾਗੇ ਨਾਲੇ ਸ਼ਹੀਦੀ ਦਿਹਾੜੇ ਆ ਜਾਂਦੇ ਆ। ਇਹ ਸਾਰਾ ਕੁਛ ਤਾਂ ਚੱਲੀ ਜਾਣਾ ਨਾਲ ਦੀ ਨਾਲ। ਕਿਹੜਾ ਆਪਣਾ ਕਿਹੜਾ ਕਿਸੇ ਦਾ, ਇੱਦਾਂ ਨਹੀਂ ਸੋਚਣਾ ਚਾਹੀਦਾ। ਹੁਣ ਇੱਥੇ ਤਾਂ ਮੁਸਲਮਾਨ ਭਾਈਚਾਰੇ ਨੂੰ ਸਾਨੂੰ ਈਦ ਦੀਆਂ ਮੁਬਾਰਕਾਂ ਵੀ ਕਹਿਣੀਆਂ ਪੈਂਦੀਆਂ, ਅਗਲੇ ਪਾਰਟੀ ਕਰਦੇ, ਈਦ ਵਿੱਚ ਸ਼ਾਮਲ ਹੋਣਾ ਪੈਂਦਾ। ਹੁਣ ਅਸੀਂ ਭਲਕੇ ਕੋਈ ਕਹੇ ਲੈ ਈਦ ਆਪਣੀ ਨਹੀਂ ਹੈਗੀ, ਜੇ ਨਹੀਂ ਹੈਗੀ ਤਾਂ ਉਹ ਵੀ ਤਾਂ ਗੁਰਪੁਰਬ ਵਿੱਚ ਆਉਂਦੇ ਆ, ਉਹਨਾਂ ਦੀ ਕਿਹੜਾ ਹੈਗਾ ਗੁਰਪੁਰਬ? ਹਾਂ, ਸਾਡੇ ਗੁਰਪੁਰਬ ਵਿੱਚ ਕੋਈ ਆ ਕੇ ਮਨਾਵੇ ਤਾਂ ਬਹੁਤ ਵਧੀਆ ਗੱਲ ਆ, ਵੀ ਅਸੀਂ ਕਿਸੇ ਦੀ ਈਦ ਵਿੱਚ ਜਾਂ ਜਗਰਾਤੇ 'ਚ ਜਾਂ ਕ੍ਰਿਸਮਸ ਦੇ ਅਸੀਂ ਸਾਂਝੀ ਨਾ ਬਣੀਏ, ਇੰਨੇ ਅਸੀਂ ਤੰਗ ਦਿਲੀ ਨਾ ਬਣੀਏ। ਇਹ ਸਾਨੂੰ ਛੱਡ ਦੇਣੀਆਂ ਚਾਹੀਦੀਆਂ ਗੱਲਾਂ। ਚਲੋ, ਆਪੋ ਆਪਣੀ ਸੋਚ ਆ ਭਾਈ। ਤੇ ਮੇਰੇ ਦਿਮਾਗ ਵਿੱਚ ਸੀ, ਮੈਂ ਕਿਹਾ ਵੀ ਇਹ ਗੱਲ ਕੀਤੀ ਜਾਵੇ। ਚਲੋ ਜੀ, ਕਰਦੇ ਕਰਾਂਦੇ 2025 ਚੜ੍ਹ ਗਿਆ। ਸਾਡਾ ਇੱਕ ਮਿੱਤਰ, ਪਰਮ ਮਿੱਤਰ, ਉਸਤਾਦ ਮਿੱਤਰ। ਉਸਤਾਦ ਮਿੱਤਰ ਉਹ ਹੁੰਦੇ ਆ ਜਿਹੜੇ ਤੁਹਾਨੂੰ ਦਿਸ਼ਾ ਵੀ ਦਿੰਦੇ ਆ ਗੱਲਾਂ ਬਾਤਾਂ ਦੇ ਵਿੱਚ। ਉਹ ਗੁਰਦੁਆਰੇ ਜਾਂਦੇ ਆ, ਗੁਰਦੁਆਰੇ ਗਏ, ਭਾਈ ਸਾਹਿਬ ਪਾਠ ਕਰ ਰਹੇ ਆ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਪਰਿਕਰਮਾ ਕੀਤੀ ਤੇ ਜਿੱਥੇ ਕਥਾਵਾਚਕ ਬਹਿੰਦਾ ਉਹਦੇ ਬਿਲਕੁਲ ਮੂਹਰੇ ਚੌਂਕੜੀ ਮਾਰ ਕੇ ਹੱਥ ਜੋੜ ਕੇ ਬੈਠ ਗਏ। ਤੇ ਇੰਨੇ ਨੂੰ ਕਥਾਵਾਚਕ ਨੇ ਕਥਾ ਸ਼ੁਰੂ ਕੀਤੀ। ਤੇ ਕਥਾਵਾਚਕ, ਮੈਨੂੰ ਲੱਗਦਾ 9 ਦੇ ਕਥਾਵਾਚਕ ਹੋਣੇ, ਉਹਨਾਂ ਨੇ ਆਪਣੀਆਂ ਗੱਪਾਂ ਸ਼ੁਰੂ ਕਰ ਲਈਆਂ ਵੀ ਸਾਨੂੰ ਇੱਥੇ ਇੱਦਾਂ ਕਰਨਾ ਚਾਹੀਦਾ, ਇੱਦਾਂ ਕਰਨਾ ਚਾਹੀਦਾ ਤਾਂ ਕਿ ਅਸੀਂ ਉੱਪਰ ਜਾ ਕੇ ਫਿਰ ਇੱਦਾਂ ਬੈਠੀਏ, ਉੱਦਾਂ ਕਰੀਏ, ਸਤਸੰਗ ਹੋਣੇ ਆ, ਜੇ ਵੋ ਬਲਾ ਬਲਾ ਬਲਾ, ਸੋ ਮੈਨੀ ਗੱਪਾਂ ਛੱਡੀਆਂ। ਤੇ ਉਹ ਮਿੱਤਰ ਸਾਡਾ, ਉਹਨੇ ਬਾਹਰ ਜਾ ਕੇ ਕਥਾਵਾਚਕ ਸਾਹਿਬ ਘੇਰ ਲਏ। ਕਹਿੰਦੇ ਜੀ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਤਾਂ ਗੁਰਦੁਆਰੇ ਅੱਜ ਆਇਆ ਆਪਣੇ ਜੀਂਦੇ ਜੀ, ਵੀ ਮੈਂ ਪਰਿਕਰਮਾ ਕੀਤੀ ਹੈ ਗੁਰੂ ਮਹਾਰਾਜ ਦੀ, ਸੰਗਤ ਦੇ ਦਰਸ਼ਨ ਕੀਤੇ ਆ, ਨਤਮਸਤਕ ਹੋਏ ਆ, ਪ੍ਰਸ਼ਾਦ ਮੇਰੇ ਹੱਥਾਂ 'ਚ ਆ, ਗੁਰਦੁਆਰੇ 'ਚ ਮੈਂ ਬੈਠਾ, ਬਹੁਤ ਸੋਹਣਾ ਮਾਹੌਲ, ਮਨ ਖੁਸ਼ ਆ, ਖਿੜਿਆ ਪਿਆ, ਵੀ ਇਹ ਤੋਂ ਪਰੇ ਵੀ ਕੁਛ ਦੁਨੀਆ ਹੋਰ ਹੈਗੀ ਆ, ਵੀ ਜਿਹੜੇ ਜਿੱਥੇ ਦੇ ਲਿਜਾਣ ਦੀ ਤੁਸੀਂ ਗੱਲ ਕਰਦੇ ਆ, ਵੀ ਇਹ ਕਿੱਥੇ ਚੀਜ਼ ਆ, ਇਹ ਤੋਂ ਪਰੇ ਕੀ ਆ? ਤੇ ਫਿਰ ਉਹ ਕਥਾਵਾਚਕ ਨੂੰ ਭਾਈ ਆਨਸਰ ਨਾ ਆਇਆ ਤੇ ਉਹ ਪੱਤਰੇ ਬਚ ਗਿਆ। ਸੋ ਮੇਰੀ ਉਹਨਾਂ ਵੀਰਾਂ ਨੂੰ ਵੀ ਬੇਨਤੀ ਆ, ਥੋੜ੍ਹੀਆਂ ਗੱਪਾਂ ਤੋਂ ਸੰਕੋਚ ਕਰੀਏ, ਸੰਗਤ ਨੂੰ ਸਿੱਧੇ ਰਾਹ ਪਾਈਏ ਤੇ ਜਾਂ ਫਿਰ ਉਹਨਾਂ ਦੀ ਗੱਲਾਂ ਦੇ ਆਪਾਂ ਜਵਾਬ ਵੀ ਦਈਏ। ਜਿਹੜੀ ਗੱਲ ਕਹਿਣੀ ਆ ਉਹ ਸੋਚੀਏ ਥੋੜ੍ਹੀ ਜਿਹੀ ਆਪਾਂ ਕਿਹੜੀ ਗੱਲ ਕਹਿਣ ਲੱਗੇ ਆ। ਚਲੋ ਜੀ, ਅੱਗੇ ਆ ਜਾਈਏ। ਟਰੱਕਾਂ ਵਾਲੀਆਂ ਕੰਪਨੀਆਂ ਨੇ ਡਰਾਈਵਰਾਂ ਦੇ ਪੈਸੇ ਬਹੁਤ ਮਾਰੇ ਆ 2024 'ਚ, ਬੈਂਕਰਪਸੀ ਬਹੁਤ ਕੀਤੀ ਆ।
ਠੀਕ ਆ, ਉਹਨਾਂ ਦੇ ਹਾਲਾਤ ਨਹੀਂ ਇਜਾਜ਼ਤ ਦਿੰਦੇ ਸੀ, ਕੰਪਨੀਆਂ ਬੰਦ ਹੋ ਗਈਆਂ ਜਾਂ ਘਾਟੇ ਚਲ ਗਈ, ਉਹਨਾਂ ਨੂੰ ਬੈਂਕਰਪਸੀ ਕਰਨੀ ਪੈ ਗਈ, ਪਰ ਉਹਨਾਂ ਨੂੰ ਪੈਸੇ ਨਾ ਸਮਾਰਨੇ ਚਾਹੀਦੇ। ਮੇਰੀ ਬੇਨਤੀ ਆ ਟਰੱਕਿੰਗ ਕੰਪਨੀਆਂ ਵਾਲਿਆਂ ਨੂੰ, ਜਿਹੜੀ ਨਾ ਇੱਕ ਪੀੜ ਹਮੇਸ਼ਾ ਦਿਲ ਦੇ ਵਿੱਚ ਟਸਕਦੀ ਰਹਿੰਦੀ ਆ, ਬਦਦੁਆ, ਉਹ ਅਸਰ ਬਹੁਤ ਕਰਦੀ ਆ। ਮੇਰੇ ਜਾਣਕੀਰ ਕਈ ਮਿੱਤਰ ਹੈਗੇ ਆ, ਗੱਲਾਂ ਕਰਦੇ ਕਰਦੇ ਯਾਰ ਰੋ ਪੈਂਦੇ ਆ। ਸਾਡੇ ਕੋਲ ਵੀ ਸ਼ਬਦ ਨਹੀਂ ਉਹਨਾਂ ਨੂੰ ਕਿੱਦਾਂ ਦਿਲਾਸਾ ਦਈਏ, ਜਿਨ੍ਹਾਂ ਨੇ ਪੱਲਿਓਂ ਤੇਲ ਪਵਾ ਪਵਾ ਕੇ ਲੋਡ ਲਾਏ ਆ। ਕਿੱਦਾਂ ਕਿੱਦਾਂ ਦੇ ਵੈਦਰ ਤੁਸੀਂ ਸਭ ਕੁਝ ਦੇਖਦੇ ਆ, ਬਰਫਾਂ ਦੇ ਵਿੱਚ ਉਹਨਾਂ ਨੇ ਕਿੰਨਾ ਕਿੰਨਾ ਕੰਮ ਕੀਤਾ। ਕਿਸੇ ਦਾ 13,000, ਕਿਸੇ ਦਾ 14,000। ਯਾਰ ਇੱਥੇ ਤਾਂ $10 ਡਿੱਗਿਓ, ਲੋਸਟ ਹੋਏ, ਉਹੀ ਨਹੀਂ ਸਾਡੇ ਮਾਨ ਹੈ। ਤੁਸੀਂ ਇੰਨਾ ਇੰਨਾ ਲੋਕਾਂ ਦਾ ਪੈਸਾ ਕਿੱਥੇ ਲੇਖਾ ਦਓਗੇ? ਤੇ ਫਿਰ ਨਗਰ ਕੀਰਤਨ ਦੇ ਵਿੱਚ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਲੋਕਾਂ ਦੇ ਪੈਸੇ ਮਾਰਨੇ ਆ। ਔਰ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ, ਇੱਥੇ ਨਿਕਲ ਜਾਣੇ ਆ, ਦੇਖੀ ਜਾਇਓ ਤੁਸੀਂ। ਜਿਨ੍ਹਾਂ ਨੇ ਨਾ ਉਦੋਂ 85 87 ਦੇ ਵਿੱਚ ਮੁਕਾਬਲੇ ਬਣਾ ਬਣਾ ਕੇ ਤਰੱਕੀਆਂ ਲਈਆਂ ਸੀਗੀਆਂ, ਆਹ ਰਿਜ਼ਲਟ ਆ ਰਹੇ ਆ, ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਆ। ਔਰ ਭੁੱਲਣਾ ਤੁਹਾਨੂੰ ਵੀ ਉਹਨਾਂ ਡਰਾਈਵਰਾਂ, ਓਨਰ ਆਪਰੇਟਰਾਂ ਨੇ ਨਹੀਂ, ਸਦਾ ਹੀ ਟਸਕਦੇ ਰਹਿਣਾ ਤੁਸੀਂ ਉਹਨਾਂ ਦੀਆਂ ਬਦਦੁਆਵਾਂ ਦੇ ਵਿੱਚ। ਬਚੋ ਇਹਨਾਂ ਤੋਂ ਜੇ ਬਚ ਹੁੰਦਾ ਤਾਂ। ਤੇ ਬਾਕੀ ਇਹ ਜਿਹੜੀਆਂ ਚੀਜ਼ਾਂ ਆ, ਅਸੀਂ ਕਿੱਥੋਂ ਸਿੱਖਦੇ ਹਾਂ? ਸਰਕਾਰਾਂ ਨਾਲ ਤਾਂ ਫਰੋਡ ਅਸੀਂ ਕਰਦੇ ਆਏ ਹਾਂ, ਔਰ ਕਰਦੇ ਜ਼ਿਆਦਾ ਉਹ ਜਿਹੜੇ ਆਪਣੇ ਆਪ ਨੂੰ ਧਾਰਮਿਕ ਦੱਸਦੇ ਆ ਵੀ ਅਸੀਂ ਬਹੁਤ ਧਰਮੀ ਆ, ਅਸੀਂ ਬਹੁਤ ਜ਼ਿਆਦਾ ਇੱਦਾਂ ਕਰਦੇ ਆ। ਤੇ ਉਹ ਜਦੋਂ ਉਹਨਾਂ ਦੇ ਤੁਸੀਂ ਦੇਖੋ, ਕੰਮ ਦੇਖੋ, ਤੇ ਸਭ ਤੋਂ ਜ਼ਿਆਦਾ ਹੇਰਾਫੇਰੀ ਵਾਲੇ ਕੰਮ ਉਹਨਾਂ ਦੇ ਹੁੰਦੇ ਆ। ਇੱਕ ਉਹ ਕੀ ਆ, ਮੁੰਡਾ ਸਿੰਘ ਆ, ਉਹ ਜਥੇਦਾਰ ਬਣਿਓ, ਮੈਨੂੰ ਉਹਦਾ ਨਾਮ ਚੇਤੇ ਭੁੱਲ ਗਿਆ। ਖੈਰ, ਉਹਨੇ ਕੁਛ ਕੁ ਪਖੰਡੀ ਬਾਬਿਆਂ ਦੇ ਜਿਹੜੇ ਪਰਦੇ ਜ਼ਾਹਰ ਕੀਤੇ ਆ, ਮਹਿਰੋਂ, ਮਹਿਰੋਂ, ਮਹਿਰੋਂ। ਠੀਕ ਆ, ਉਹਦੇ ਕੰਮਾਂ ਨਾਲ ਮੈਂ ਬਹੁਤਾ ਸਹਿਮਤ ਤਾਂ ਨਹੀਂ ਹੈਗਾ, ਪਰ ਆਹ ਇੱਕ ਕੰਮ ਉਹਨੇ ਬਹੁਤ ਵਧੀਆ ਕੀਤਾ, ਜਿਹੜਾ ਪਖੰਡ ਤੋਂ ਪਰਦਾ ਚੱਕਿਆ। ਇੱਕ ਹੁੰਦਾ ਇਲਜ਼ਾਮ, ਇੱਕ ਹੁੰਦਾ ਸਾਬਤ ਹੋਣਾ। ਉਹਨੇ ਵੀਡੀਓ ਪ੍ਰੂਫਾਂ ਦੇ ਨਾਲ ਉਹਨਾਂ ਨੂੰ ਨੰਗਿਆਂ ਕੀਤਾ ਤੇ ਫਿਰ ਉਹਨਾਂ ਬਾਬਿਆਂ ਨੇ ਵੀ ਆ ਕੇ ਕੈਮਰੇ ਮੂਹਰੇ ਮਾਫੀ ਮੰਗੀ ਆ ਵੀ ਹਾਂ, ਸੰਪਰਦਾ ਨੂੰ ਢਾਹ ਲੱਗੀ ਆ, ਇਹ ਹੋਇਆ, ਉਹ ਹੋਇਆ, ਲੋਕ ਗੱਲਾਂ ਕਰਦੇ ਆ, ਸੰਪਰਦਾ ਦਾ ਗ੍ਰਾਫ ਥੱਲੇ ਆਇਆ। ਭਾਈ, ਮਸਲੇ ਜੇਬਾਂ ਨਾਲ ਜੁੜੇ ਹੋਏ ਆ, ਮਸਲੇ ਗੋਲਕਾਂ ਨਾਲ ਜੁੜੇ ਹੋਏ ਆ। ਹੁਣ ਗਲਤੀ ਇਕੱਲੇ ਬਾਬਿਆਂ ਦੀ ਨਹੀਂ ਹੈਗੀ, ਗਲਤੀ ਬੀਬੀਆਂ ਦੀ ਵੀ ਆ। ਉਹ ਵੀਡੀਓ ਵਿੱਚ ਬਾਬਾ ਬੀਬੀ ਨੂੰ ਧੂਹ ਕੇ ਨਹੀਂ ਲੈ ਕੇ ਗਿਆ, ਬੀਬੀ ਆਪ ਗਈ ਆ, ਛੋਟੇ ਬੱਚੇ ਨੂੰ ਬਿਠਾਲ ਕੇ ਉਹਦੇ ਹੱਥ 'ਚ ਫੋਨ ਫੜਾ ਕੇ ਆਪ ਗਈ ਆ, ਸਭ ਨੇ ਦੇਖੀ ਆ, ਪਰ ਉਹਦੀ ਬੀਬੀ ਦੀ ਕੋਈ ਗੱਲ ਨਹੀਂ ਹੋਈ, ਨਾ ਹੋਣੀ ਆ। ਪਰ ਜਿਹੜਾ ਛੋਟੇ ਬੱਚਿਆਂ ਨਾਲ ਜਬਰ ਜਨਾਹ ਹੋਇਆ, ਕੀਤਾ ਇਹਨਾਂ ਨੇ, ਉਹ ਬਹੁਤ ਹੀ ਜ਼ਿਆਦਾ ਗਲਤ ਗੱਲ ਆ। ਪਰ ਲੋਕਾਂ ਨੂੰ ਕਦੋਂ ਅਕਲ ਆਉਣੀ ਆ? ਇਹ ਬੱਚਿਆਂ ਨੂੰ ਛੱਡ ਰਹੇ ਆ ਉੱਥੇ, ਇਹ ਕਦੋਂ ਕਿੰਨਾ ਕੁਝ ਵਾਪਰਦਾ ਪਿਆ, ਹਲੇ ਵੀ ਕਿਹੜਾ ਲੋਕ ਸੁਧਰ ਰਹੇ ਆ। ਇੱਥੇ ਵੀ ਵੀਡੀਓ ਆਈਆਂ ਸੀ CANADA ਵਿੱਚ ਗੁਰਦੁਆਰਿਆਂ ਦੀਆਂ। ਕੀ ਕੀ ਬੋਲਣਾ ਹੁਣ ਇਹਨਾਂ ਬਾਰੇ, ਤੁਹਾਨੂੰ ਸਭ ਨੂੰ ਪਤਾ ਹੀ ਆ। ਮੈਨੂੰ ਲੱਗਦਾ ਵੀ ਜਿਹੜੇ ਪੰਜਾਬ ਵਿੱਚ ਪਹਿਲਾਂ ਪੰਜ ਦਰਿਆ ਸੀਗੇ, ਫਿਰ ਛੇਵਾਂ ਦਰਿਆ ਕਹਿੰਦੇ ਨਸ਼ੇ ਦਾ ਆ ਗਿਆ, ਤੇ ਸੱਤਵਾਂ ਦਰਿਆ ਜਿਹੜਾ ਹੁਣ ਇਹ ਸ਼ੁਰੂ ਹੋਇਆ ਆ, ਉਹ ਜਿਹੜੇ ਨਾ ਬੰਦੇ ਆ ਨਾ ਜਨਾਨੀਆਂ, ਵਿੱਚ ਵਾਲੇ ਤੁਰੇ ਫਿਰਦੇ ਆ। ਉਹ ਹੁਣ ਤੁਸੀਂ ਦੇਖੋ ਆ, ਮੈਂ ਇੱਕ ਇੰਟਰਵਿਊ ਦੇਖਦਾ ਸੀ ਕੱਲ੍ਹ ਪਰਸੋਂ ਦੀ, ਬੜੀ ਵਾਇਰਲ ਹੋ ਰਹੀ ਆ। ਤੇ ਉਹ ਯਾਰ ਇੱਕ ਤਾਂ ਤੁਸੀਂ ਇਹਨਾਂ ਨੂੰ ਪਹਿਲਾਂ ਚੱਕ ਚੱਕ ਕੇ ਪ੍ਰਮੋਟ ਕਰਦੇ ਆ, ਹਨਾ, ਤੁਸੀਂ ਇਹਨਾਂ ਨੂੰ ਇਗਨੋਰ ਕਰੋ ਯਾਰ। ਇਹ ਬੜਾ ਖਤਰਨਾਕ ਦਰਿਆ ਆ ਜਿਹੜਾ ਇਹ, ਇਹਦੀ ਚਿੰਤਾ ਹਰ ਬੰਦੇ ਨੂੰ ਲੱਗੀ ਹੋਈ ਆ ਵੀ ਇਹ ਅੱਗੇ ਆਉਣ ਵਾਲੇ ਸਮੇਂ 'ਚ ਬਣੂਗਾ ਕੀ। ਚਲੋ ਅੱਗੇ ਤਾਂ ਹੁੰਦਾ ਸੀ ਖੁਸਰੇ, ਕੀ ਚਲੋ ਮਹੰਤ ਵੀ ਕਹਿ ਦਿੰਦੇ ਉਹਨਾਂ ਨੂੰ, ਹਨਾ। ਤੇ ਇਹ ਹੁਣ ਜਿਹੜੀ ਸੱਤਵੇਂ ਦਰਿਆ, ਇਹ ਸੱਤਵੀਂ ਨਸਲ ਸ਼ੁਰੂ ਹੋਈ ਆ, ਸੱਤਵਾਂ ਦਰਿਆ ਸ਼ੁਰੂ ਹੋਇਆ, ਇਹ ਯਾਰ ਕੀ ਚੀਜ਼ ਵਾ ਇਹ? ਇਹ ਸਾਜ਼ਿਸ਼ ਵਾ ਕੋਈ, ਕੀ ਗੱਲ ਆ ਇਹ? ਕੋਈ ਦਵਾਈਆਂ ਦਾ ਅਸਰ ਵਾ, ਇਹ ਕੁਦਰਤ ਦੀ ਕਰੋਪੀ ਆ, ਜਾਂ ਉਹਦਾ ਭਾਣਾ ਮੰਨ ਲਈਏ? ਇਹ ਭਾਣਾ ਮੰਨਣ ਨੂੰ ਮੇਰਾ ਤਾਂ ਨਹੀਂ ਦਿਲ ਕਰਦਾ। ਇਹ ਕਿਹੋ ਜਿਹੀ ਜਿਣਸ ਸ਼ੁਰੂ ਹੋ ਗਈ? ਚਲੋ ਇਹਦੇ ਬਾਰੇ ਵੀ ਸੋਚਣਾ ਵਿਚਾਰਨਾ ਬਣਦਾ। ਬਾਕੀ ਇੱਕ ਤੁਹਾਨੂੰ ਬੇਨਤੀ ਹੈ ਭਾਈ, 2025 ਵਿੱਚ ਕੈਲੰਡਰ ਹੀ ਬਦਲੇ ਆ, ਹੋਰ ਕੁਝ ਨਹੀਂ ਬਦਲਿਆ। ਥੋੜ੍ਹਾ ਜਿਹਾ ਸਬਰਦਾਨ ਲਓ, ਸ਼ੁਕਰਦਾਨ ਲਓ, ਸੱਚਦਾਨ ਲਓ, ਮਿਹਨਤਦਾਨ ਲਓ, ਬੇਈਮਾਨੀਆਂ ਤਿਆਗੋ, ਤਾਂ ਕਿ ਆਪਾਂ ਜਿਹੜਾ ਪੈਸਾ ਲੋੜ ਜੋਗਾ ਕਮਾਈਏ। ਰੋਟੀ ਖਾਣੀ ਹੈ ਦੋ ਵਕਤ ਦੀ, ਇੰਨਾ ਕੁ ਸੋਚੋ। ਰਾਤੋਂ ਰਾਤ ਅਮੀਰ ਹੋਣ ਦੀ ਨਾ ਸੋਚੋ। ਨਹੀਂ ਫਿਰ 15-15 ਲੱਖ ਦੇ ਘਰ ਬੁੱਕ ਕਰਾ ਕੇ ਵੀ 25-25 ਦੇ ਵੇਚਾਂਗੇ ਤੇ ਮੁੜ ਕੇ ਰਹਿ ਗਏ ਉਹ 12-12 ਦੇ ਜਾਂ 11-11 ਦੇ, ਫਿਰ ਧਰਨੇ ਲਾਉਣੇ ਪੈਣ, ਇੱਥੇ ਤੱਕ ਨੌਬਤ ਨਾ ਆਵੇ। ਉਹ ਸਾਰੇ ਸੋ ਕਾਲਡ ਇਨਵੈਸਟਰ ਆ ਜਿਨ੍ਹਾਂ ਨੇ ਰਾਤੋਂ ਰਾਤ ਅਮੀਰ ਹੋਣ ਬਾਰੇ ਸੋਚਿਆ। ਮੈਨੂੰ ਨਹੀਂ ਲੱਗਦਾ ਉਹਨਾਂ 'ਚ ਕੋਈ ਵੀ ਫਸਟ ਟਾਈਮ ਬਾਇਰ ਆ, ਉਹ ਸਾਰੇ ਥਰਡ ਫੋਰਥ ਟਾਈਮ ਬਾਇਰ ਆ। ਔਰ ਸਾਰਿਆਂ ਨੇ ਪਹਿਲਾਂ ਪੈਸੇ ਜਿਨ੍ਹਾਂ ਨੇ ਬਣਾਏ ਹੋਏ ਆ, ਉਹਨਾਂ ਨੇ ਜ਼ਿਆਦਾ ਵੱਡੇ ਸੁਪਨੇ ਉਹ ਦੇਖੇ ਸੀਗੇ, ਔਰ ਬਾਕੀਆਂ ਦੇ ਵੀ ਉਹਨਾਂ ਨੇ ਰਾਹਾਂ ਵਿੱਚ ਕੰਡੇ ਬੀਜੇ ਆ। ਜੋ ਉਹਨਾਂ ਨਾਲ ਵਾਪਰ ਰਿਹਾ, ਇਹ ਉਹਨਾਂ ਦੀ ਹੁਣ ਕੀਤੀ ਦਾ ਫਲ ਵਾ। ਐਨੀਵੇ, ਸ਼ਾਇਦ ਕਿਸੇ ਨੂੰ ਗੱਲ ਚੰਗੀ ਲੱਗੇ ਜਾਂ ਮਾੜੀ ਲੱਗੇ, ਪਰ ਗੱਲ ਸੱਚੀ ਆ। ਅਸੀਂ ਇੱਥੇ ਆਏ ਆ ਵਧੀਆ ਜੀਵਨ ਵਾਸਤੇ, ਵਧੀਆ ਫਿਊਚਰ ਵਾਸਤੇ। ਵਧੀਆ ਫਿਊਚਰ ਕੀ ਆ? ਸਾਨੂੰ ਸਾਡੇ ਜਿਹੜਾ ਅਸੀਂ ਮਿਹਨਤ ਕਰਦੇ ਉਹਦਾ ਹੱਕ ਮਿਲੇ, ਤੇ ਸਾਡੀ ਜ਼ਿੰਦਗੀ ਵਧੀਆ ਤਰ੍ਹਾਂ ਇੱਥੇ ਗੁਜ਼ਰ ਬਸਰ ਹੋਵੇ। ਪਰ ਅਸੀਂ ਤਾਂ ਚਾਹੁੰਦੇ ਹਾਂ ਰਾਤੋਂ ਰਾਤ ਹੀ ਸਾਡੇ ਕੋਲ ਵੱਡੀਆਂ ਗੱਡੀਆਂ, ਵੱਡੇ ਘਰ ਆ ਜਾਣ, ਅਸੀਂ ਕੰਮ ਨਾ ਕਰੀਏ। ਇੱਦਾਂ ਨਹੀਂ ਹੁੰਦਾ ਹੁੰਦਾ, ਨਾ ਹੀ ਇੱਦਾਂ ਸੋਚਣਾ ਚਾਹੀਦਾ। ਜ਼ਿੰਦਗੀ ਦੇ ਨਿਰਵਾਹ ਵਾਸਤੇ, ਜ਼ਿੰਦਗੀ ਬਤੀਤ ਵਾਸਤੇ ਕੰਮ ਵੀ ਜ਼ਰੂਰੀ ਆ, ਸੰਗਤ ਵੀ ਜ਼ਰੂਰੀ ਆ, ਮਹਾਰਾਜ ਦਾ ਨਾਂ ਲੈਣਾ ਵੀ ਜ਼ਰੂਰੀ ਆ। ਸਾਨੂੰ ਇਹ ਚੀਜ਼ਾਂ ਜਿਹੜੇ ਗੁਰੂ ਮਹਾਰਾਜ ਦੇ ਕਨਸੈਪਟ ਆ, ਉਹਨਾਂ ਨੂੰ ਸਮਝਣਾ ਵੀ ਜ਼ਰੂਰੀ ਆ। ਇਹ ਸਾਰਾ ਕੁਝ ਜ਼ਿੰਦਗੀ ਦੇ ਨਾਲ ਨਾਲ ਚੱਲਣਾ। ਤੇ ਉਹ ਭਾਈ ਆਪਾਂ ਆਪਣੇ ਜਿਹੜੇ ਵਿਚਾਰਧਾਰਾ ਆ, ਇਹਨੂੰ ਬਦਲੀਏ, ਚੰਗੇ ਵਿਚਾਰ ਅਪਣਾਈਏ, ਐਕਸਰਸਾਈਜ਼ ਵੀ ਕਰੀਏ, ਸਿਹਤ ਦਾ ਵੀ ਧਿਆਨ ਰੱਖੀਏ, ਬਾਕੀ ਕਮਿਊਨਿਟੀ ਦਾ ਧਿਆਨ ਵੀ ਰੱਖੀਏ। ਉਹ ਕੰਮ ਨਾ ਕਰੀਏ ਜਿਨ੍ਹਾਂ ਨਾਲ ਸਾਡੀ ਬਦਨਾਮੀ ਹੋਵੇ ਜਾਂ ਕਮਿਊਨਿਟੀ ਦੀ ਬਦਨਾਮੀ ਹੋਵੇ। ਸੋ ਬਾਕੀ ਦਾ ਭਾਈ ਖਾਣੇ ਦਾ ਤੁਸੀਂ ਆਪਣੀ ਮਰਜ਼ੀ ਆ। ਇਹ ਜਿਹੜੇ ਜੀਨਸ ਦੇ ਵਿੱਚ, ਜਿਹੜੇ ਰੂਹਾਂ ਦੇ ਵਿੱਚ ਗੁਣ ਬੈਠੇ ਹੁੰਦੇ ਆ ਨਾ, ਉਹ ਨਹੀਂ, ਉਹ ਬਹੁਤ ਘੱਟ ਨਿਕਲਦੇ ਆ, ਨਿਕਲ ਜਾਂਦੇ ਆ। ਪਰ ਜਦੋਂ ਤੁਸੀਂ ਆਪਣੇ ਆਪ ਨਾਲ ਲੜਨਾ ਸ਼ੁਰੂ ਕਰਦੇ ਆ, ਜਦੋਂ ਤੁਸੀਂ ਆਪਣੇ ਔਗਣ ਆਪ ਪਛਾਣਨੇ ਸ਼ੁਰੂ ਕਰਦੇ ਆ, ਫਿਰ ਉਹ ਚੀਜ਼ਾਂ ਮਾਈਨਸ ਹੁੰਦੀਆਂ ਜ਼ਿੰਦਗੀ ਦੇ ਵਿੱਚੋਂ। ਅਦਰਵਾਈਜ਼ ਉਹ ਚੱਲੀ ਜਾਂਦੀਆਂ ਹੁੰਦੀਆਂ, ਕਿਸੇ ਨਾ ਕਿਸੇ ਰੂਪ ਵਿੱਚ ਉਹ ਨਿਕਲਦੀਆਂ ਰਹਿੰਦੀਆਂ ਹੁੰਦੀਆਂ। ਸੋ ਇਹਦੇ ਨਾਲ ਹੀ ਮੈਨੂੰ ਆਗਿਆ ਦਿਓ। 2025 ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਹੋ ਸਕਦਾ ਜਿਹੜੀ ਵੀ ਸਰਕਾਰ ਇਹ ਆਉਂਦੀ ਆ, ਰਿਪੀਟ ਹੁੰਦੀ ਆ ਜਾਂ ਨਵੇਂ ਆਉਂਦੇ ਆ, ਕੰਜ਼ਰਵੇਟਿਵ ਆਉਂਦੇ ਆ, ਕੋਈ ਵੀ ਆਉਂਦਾ, ਉਹ ਤੁਹਾਨੂੰ ਰਾਹਤ ਦੇਵੇ। ਜਿਹੜੇ ਬੰਦੇ ਆਏ ਹੋਏ ਆ, ਇਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ। ਪਰ ਜਿਨ੍ਹਾਂ ਦੇ ਕੁਛ ਬੈਡ ਰੈਕਡ ਚੋਰੀਆਂ ਚੋਰੀਆਂ ਦੇ, ਉਹ ਨਾ ਪੱਕੇ ਹੋਣ, ਉਹਨਾਂ ਨੂੰ ਤਾਂ ਡਿਪੋਰਟ ਕੀਤਾ ਹੀ ਜਾਵੇ। ਜਿਹੜੇ ਨਿਆਣੇ ਪੜ੍ਹ ਰਹੇ ਆ, ਵਧੀਆ ਫੀਸਾਂ ਤਾਰ ਰਹੇ ਆ, ਮਿਹਨਤ ਕਰ ਰਹੇ ਆ, ਉਹ ਜ਼ਰੂਰ ਪੱਕੇ ਹੋਣੇ ਚਾਹੀਦੇ ਆ। ਜਿਹੜੇ ਵੀ ਵਰਕ ਪਰਮਿਟਾਂ 'ਤੇ ਆਏ ਆ, ਜਿਹੜੇ ਵਧੀਆ ਕੰਮ ਕਰ ਰਹੇ, ਉਹ ਜ਼ਰੂਰ ਪੱਕੇ ਹੋਣੇ ਚਾਹੀਦੇ ਆ। ਤੇ ਇਹਨਾਂ ਦੇ ਨਾਲ ਹੀ ਦਿਓ ਆਗਿਆ। ਤੇ ਇੱਕ ਵਾਰ ਫੇਰ ਆਪ ਸਭ ਨੂੰ 2025 ਦੀਆਂ ਬਹੁਤ ਬਹੁਤ ਮੁਬਾਰਕਾਂ ਤੇ 2025 ਆਪ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਤੇ ਤੰਦਰੁਸਤੀ ਲੈ ਕੇ ਆਵੇ। ਤੇ ਸਤਿ ਸ਼੍ਰੀ ਅਕਾਲ ਜੀ।